ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਸ਼ੇਕਸਪੀਅਰ ਦਾ ਨਾਂ ਤਾਂ ਸਭ ਨੂੰ ਯਾਦ ਆ, ਪਰ ਉਹਦੇ ਨਾਲ ਹੀ ਇੱਕ ਹੋਰ ਮਸ਼ਹੂਰ ਰਾਈਟਰ ਸੀ, ਬੈਨ ਜੌਨਸਨ। ਉਹ ਸਿਰਫ ਇੱਕ ਪੋਇਟ ਨਹੀਂ, ਬਲਕਿ ਇੱਕ ਪਾਵਰਫੁਲ ਪਲੇ ਰਾਈਟ ਤੇ ਕ੍ਰਿਟਿਕ ਵੀ ਸੀ, ਜਿਸ ਨੇ ਇੰਗਲਿਸ਼ ਡਰਾਮਾ ਨੂੰ ਕਲਾਸੀਕਲ ਰੂਲਸ ਨਾਲ ਸਜਾਇਆ। ਅੱਜ ਦੀ ਵੀਡੀਓ 'ਚ ਅਸੀਂ ਜਾਣਾਂਗੇ ਬੈਨ ਜੌਨਸਨ ਦੀ ਲਾਈਫ, ਉਹਦੇ ਫੇਮਸ ਪਲੇਸ ਜਿਵੇਂ ਵੋਲਪੋਨ ਤੇ ਦਾ ਐਲਕੇਮਿਸਟ ਤੇ ਉਹਦੇ ਲਿਖਣ ਦਾ ਯੂਨੀਕ ਸਟਾਈਲ। ਤੁਸੀਂ ਬਣੇ ਰਹੋ Way To Success ਦੇ ਨਾਲ। ਸਟਾਰਟ ਕਰਦੇ ਹਾਂ ਅੱਜ ਦਾ writer Ben Jonson. Ben Jonson born ਹੋਏ ਸੀ 11 ਜੂਨ 1572 ਨੂੰ, ਜੋ ਕਿ ਇੱਕ ਇੰਗਲਿਸ਼ ਪਲੇ ਰਾਈਟ, ਪੋਇਟ ਤੇ ਐਕਟਰ ਵੀ ਨੇ ਤੇ ਇਹਨਾਂ ਨੂੰ ਜਾਣਿਆ ਜਾਂਦਾ ਇਹਨਾਂ ਦੇ ਮਾਸਕ ਕਰਕੇ ਤੇ ਇਹਨਾਂ ਦੀਆਂ ਕਾਮੇਡੀਜ਼ ਕਰਕੇ। He wrote masque for private performance in King James court.
Ben Jonson poplar ਨੇ ਆਪਣੇ ਕਾਮੇਡੀ ਆਫ ਹਿਊਮਰਸ ਕਰਕੇ। ਤੇ
ਕਾਮੇਡੀ ਆਫ ਹਿਊਮਰਸ ਦਾ ਮਤਲਬ ਆ ਹਰ ਕਰੈਕਟਰ ਦੀ ਪਰਸਨੈਲਿਟੀ ਇੱਕ ਇਮੋਸ਼ਨ ਜਾਂ ਨੇਚਰ ਤੇ ਬੇਸਡ ਹੋਵੇ। ਜੌਨਸਨ ਦੀ ਰਾਈਟਿੰਗ ਕਲਾਸੀਕਲ ਰੂਲਸ ਤੇ ਆਧਾਰਿਤ ਸੀ। ਉਹ ਰੋਮਨ ਰਾਈਟਰ ਹੋਰੇਸ ਦਾ ਫੋਲੋਅਰ ਸੀ। ਇਹਨਾਂ ਨੂੰ ਤਿੰਨ ਵਾਰ ਜੇਲ੍ਹ 'ਚ ਵੀ ਜਾਣਾ ਪਿਆ। ਇਹਨਾਂ ਨੇ ਇੱਕ ਵਰਕ ਲਿਖਿਆ ਦਾ ਆਈਲਸ ਆਫ ਡੌਗ, ਜਿਹੜਾ ਕਿ ਥੋਮਸ ਨੈਸ਼ ਦੇ ਨਾਲ ਕੋਲੈਬੋਰੇਟਡ ਵਰਕ ਸੀਗਾ। ਉਹਦੇ ਲਈ ਇਹਨਾਂ ਨੂੰ ਜੇਲ੍ਹ ਜਾਣਾ ਪਿਆ। ਫਿਰ ਇਹਨਾਂ ਨੇ 1602 ਦੇ ਵਿੱਚ ਆਪਣੇ ਇੱਕ ਫੈਲੋ ਐਕਟਰ ਗੈਬਰੀਅਲ ਸਪੈਂਸਰ ਨੂੰ ਮਾਰ ਦਿੱਤਾ ਸੀ, ਉਸ ਕਰਕੇ ਇਹਨਾਂ ਨੂੰ ਜੇਲ੍ਹ ਜਾਣਾ ਪਿਆ। ਫਿਰ 1605 ਦੇ ਵਿੱਚ ਥਰਡ ਟਾਈਮ ਇਹ ਜੇਲ੍ਹ ਗਏ, ਜਦੋਂ ਇਹਨਾਂ ਨੇ ਇੱਕ ਐਂਟੀ ਸਕਾਟਿਸ਼ ਪਲੇ ਲਿਖਤਾ ਸੀਗਾ ਜੌਨ ਮਾਸਟਨ ਤੇ ਜਾਰਜ ਚੈਪਮੈਨ ਦੇ ਨਾਲ, ਈਸਟਵੁੱਡ ਹੋ। ਥੋਮਸ ਡੈਕਰ ਤੇ ਜੌਨ ਵੈਬਸਟਰ ਦਾ ਵਰਕ ਸੀ ਵੈਸਟਵੁੱਡ ਹੋ, ਉਹਦੇ ਰਿਸਪੌਂਸ ਵਿੱਚ ਇਹਨਾਂ ਨੇ ਈਸਟਵਰਡ ਹੋ ਲਿਖਿਆ ਸੀਗਾ। ਫਿਰ ਇਹਨਾਂ ਦੀ ਲੜਾਈ ਹੋ ਗਈ ਸੀ ਇੱਕ ਆਪਣੇ ਹੀ ਸਟੇਜ ਡਿਜ਼ਾਈਨਰ ਦੇ ਨਾਲ। ਜੌਨਸਨ ਨੂੰ ਕਿਹਾ ਜਾਂਦਾ father of English classical comedy in English. ਹੁਣ ਆਪਾਂ ਇਹਦੇ ਕੁਝ ਵਰਕਸ ਦੀ ਗੱਲ ਕਰਦੇ ਹਾਂ। ਜਿਵੇਂ ਸਭ ਤੋਂ ਪਹਿਲਾ ਵਰਕ ਇਹਨਾਂ ਨੇ ਲਿਖਿਆ Every Man in His Humour 1598 ਦੇ ਵਿੱਚ ਤੇ ਪਰਫਾਰਮ ਕੀਤਾ ਸੀਗਾ ਲਾਰਡ ਚੈਂਬਰਲਿਨ ਮੈਨ ਨੇ। ਸ਼ੇਕਸਪੀਅਰ ਨੇ ਇਹਦੇ ਵਿੱਚ ਲੀਡ ਰੋਲ ਪਲੇ ਕੀਤਾ ਸੀ ਤੇ ਉਹਨਾਂ ਨੇ ਕਰੈਕਟਰ ਕੀਤਾ ਸੀ ਇਹਦੇ ਵਿੱਚ ਨੋਵਲ ਦਾ। ਸੈਕਿੰਡ ਇਹਨਾਂ ਨੇ ਲਿਖਿਆ Every Man Out of His Humour, 1599 ਦੇ ਵਿੱਚ ਆਇਆ, ਜੋ ਕਿ ਇੱਕ ਸੈਟਾਇਰੀਕਲ ਕਾਮੇਡੀ ਹੈ। ਇਹ ਸੀਕੁਅਲ ਮੰਨਿਆ ਜਾਂਦਾ ਹੈ ਉਹਨਾਂ ਦੇ ਐਵਰੀ ਮੈਨ ਇਨ ਹਿਊਮਰ ਦਾ, ਜਿਹੜੀ ਕਿ 1598 ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਇਹਨਾਂ ਨੇ ਸਿੰਥੀਆਸ ਰੈਵਲ ਲਿਖਿਆ, ਜਿਹਦਾ ਫੁੱਲ ਨੇਮ ਹੈ Cynthia's Revel or the Fountain of the Self Love, 1601 ਦੇ ਵਿੱਚ। ਇਹ ਸਟਾਇਰ ਹੈ। ਇਸ ਦੇ ਵਿੱਚ ਜੌਨਸਨ ਅਟੈਕ ਕਰਦੇ ਨੇ ਮਾਸਟਨ ਤੇ ਡੈਕਰ ਤੇ, ਜਿਨ੍ਹਾਂ ਨਾਲ ਇਹਨਾਂ ਨੇ ਪਹਿਲਾਂ ਮਿਲ ਕੇ ਈਸਟਵਰਡ ਹੋ ਲਿਖਿਆ ਸੀਗਾ। ਉਸ ਤੋਂ ਬਾਅਦ ਵੋਲਪੋਨ, ਜਿਹਦਾ ਕਿ ਫੁੱਲ ਨੇਮ ਹੈ ਵੋਲਪੋਨ ਔਰ ਦਾ ਫੌਕਸ, 1606 ਦੇ ਵਿੱਚ ਪਬਲਿਸ਼ ਹੋਇਆ, ਜੋ ਕਿ ਇੱਕ ਕਾਮੇਡੀ ਪਲੇ ਹੈ। ਇਹ 5 ਵੀਕਸ ਦੇ ਵਿੱਚ ਲਿਖੀ ਸੀਗੀ। ਉਸ ਤੋਂ ਬਾਅਦ ਦਾ ਐਲਕੇਮਿਸਟ, ਜਿਹੜਾ ਕਿ ਬਹੁਤ ਫੇਮਸ ਵਰਕ ਮੰਨਿਆ ਜਾਂਦਾ, 1612 ਦੇ ਵਿੱਚ ਆਇਆ, 5 ਐਕਟ ਕਾਮੇਡੀਜ਼ ਦੇ ਵਿੱਚ। ਉਸ ਤੋਂ ਬਾਅਦ ਬਾਰਥਲੋਮਿਓ ਫੇਅਰ 1631 ਦੇ ਵਿੱਚ ਆਇਆ। ਇਹ ਵੀ ਇੱਕ ਕਾਮੇਡੀ ਹੈ ਜੋ 5 ਐਕਟਸ ਦੇ ਵਿੱਚ ਹੀ ਲਿਖੀ ਗਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਦੋ ਟ੍ਰੈਜਡੀਜ਼ ਲਿਖੀਆਂ, ਸੈਜਾਨਸ 1603 ਦੇ ਵਿੱਚ, ਕੈਟੇਲਾਈਨ 1611 ਦੇ ਵਿੱਚ। ਤੇ ਇਹਨਾਂ ਦਾ ਅਨਫਿਨਿਸ਼ਡ ਪਲੇ ਹੈ ਦ ਸੈਡ ਸ਼ੈਫਰਡ, ਇਹਨਾਂ ਦੀ ਡੈਥ ਹੋ ਗਈ ਸੀ 1637 ਦੇ ਵਿੱਚ। ਇਹਨਾਂ ਨੂੰ ਬਰੀਡ ਕੀਤਾ ਗਿਆ ਵੈਸਟਮਿਨਸਟਰ ਅਬੇ ਦੇ ਵਿੱਚ ਤੇ ਇਹਨਾਂ ਦੇ ਐਪੀਟਾਫ ਦੇ ਉੱਤੇ ਲਿਖਿਆ ਹੈ, "ਓ ਰੇਅਰ ਬੈਨ ਜੌਨਸਨ"। ਇਹ ਸੀ ਬੈਨ ਜੌਨਸਨ ਦੀ ਕਹਾਣੀ, ਇੱਕ ਐਸਾ ਰਾਈਟਰ ਜਿਸ ਨੇ ਇੰਗਲਿਸ਼ ਲਿਟਰੇਚਰ ਨੂੰ ਕਲਾਸੀਕਲ ਟੱਚ ਦਿੱਤਾ ਤੇ ਸਟਾਇਰ ਨਾਲ ਭਰ ਦਿੱਤਾ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਕਮੈਂਟ ਵਿੱਚ ਦੱਸੋ ਕਿਹੜਾ ਪਲੇ ਤੁਹਾਨੂੰ ਸਭ ਤੋਂ ਵੱਧ ਵਧੀਆ ਲੱਗਾ ਤੇ ਚੈਨਲ Way To Success ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਇੱਕ ਨਵੇਂ ਇੰਗਲਿਸ਼ ਰਾਈਟਰ ਜਾਂ ਲਿਟਰੇਰੀ ਆਈਡੀਆ ਨਾਲ। Till then, keep learning, because success begin with understanding. Thank you.